ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਉਹਦੇ ਨਾਲ ਕਿਸੇ ਨਾਲ, ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਬਾਗ, ਕੋਈ ਏਡੀ ਗੱਲ ਨਹੀਂ ਹੈਗੀ, ਕੋਈ ਕੋਈ ਗੱਲ ਨਹੀਂ ਕਹਿਣਾ। ਉਹ ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
वो जो बाइक पर आए थे वो दो ही थे।
नहीं, जिनकी डेथ हुई, कितने बंदों की डेथ हुई?
दो दो जनों की हुई है।
ਉਹ ਜਾਣੇ ਹੁਣ ਕਦੇ ਕਦੇ ਕੀ ਵੈਰ ਇਹਨਾਂ ਦਾ, ਉਹ ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਉਹਦੇ ਨਾਲ ਕਿਸੇ ਨਾਲ, ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਬਾਗ, ਕੋਈ ਏਡੀ ਗੱਲ ਨਹੀਂ ਹੈਗੀ ਕੋਈ। ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਚਲੋ ਇੱਕ ਕੋਈ ਗੱਲ ਨਹੀਂ ਕਹਿਣਾ। ਉਹ ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ?
ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਹੀ ਉਹ ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ ਉਹਨਾਂ ਨਾਲ।
ਠੀਕ ਹੈ, ਕੌਣ ਕੌਣ?
ਇਹ ਕੱਲ ਸ਼ਾਮ ਨੂੰ ਨੌ ਸਾਢੇ ਨੌ ਵਜੇ ਆਈਆਂ ਬੋਡੀਆਂ, ਠੀਕ ਹੈ ਜੀ। ਜੱਗੂ ਭਗਵਾਨਪੁਰੀਆ ਦੀ ਇੱਕ ਮਾਂ ਵਾ ਤੇ ਇੱਕ ਉਹਦਾ ਗਨਮੈਨ ਆ ਤੇ ਮੋਰਚਰੀ ਚ ਕੱਲ੍ਹ ਦੀਆਂ ਰੱਖ ਦਿੱਤੀਆਂ ਨੇ।
ਅੱਛਾ।
ਹੁਣ ਜਦੋਂ ਹੀ ਪੁਲਿਸ ਪੇਪਰ ਆਉਣਗੇ, ਪੁਲਿਸ ਵਾਲੇ ਆਉਣਗੇ, ਉਦੋਂ ਅਸੀਂ ਡਾਕਟਰ ਸਾਹਿਬ ਆਉਣਗੇ ਨਾਲ, ਜੋ ਵੀ ਕਾਰਵਾਈ ਹੋਏਗੀ ਉਹ ਕਰਕੇ ਤੇ ਬੋਡੀਆਂ ਦੇ ਦੇਣੀਆਂ ਉਹਨਾਂ ਨੂੰ।
ਅਜੇ ਪੋਸਟਮਾਰਟਮ ਨਹੀਂ ਹੋਇਆ ਜੀ?
ਪੋਸਟਮਾਰਟਮ ਨਹੀਂ ਅਜੇ ਹੋਇਆ, ਹੋਣਾ ਵਾ। ਜਿੰਨੇ ਚਿਰ ਪੁਲਿਸ ਪੇਪਰ ਨਹੀਂ ਆਉਂਦੇ ਤਿਆਰ ਹੋ ਕੇ, ਠੀਕ ਹੈ ਨਾ, ਫੇਰ ਹੋਏਗਾ ਪੋਸਟਮਾਰਟਮ।
ਹਾਦਸਾ ਸਾਰੇ ਹੁਣ ਅਸੀਂ ਉੱਥੇ ਖੁਦ ਹਾਂ, ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ, ਉਹਨਾਂ ਦੇ ਰਿਲੇਟਡ ਫਿਰ ਤੁਹਾਨੂੰ ਦੱਸਾਂਗੇ ਸਾਰਾ।
नहीं, क्या हुआ, क्या थे, कौन थी ये जो लेडी जिनके जग्गू जी की मदद थी?
ਮਦਰ ਜੀ ਮੇਰੀ ਤਾਈ ਜੀ ਲੱਗਦੇ।
इनकी मदद थी?
ਆ ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ।
तो ये ये क्या किनकी मदद लगते थे ये?
ਹਾਂਜੀ।
ये किनके मदद थे जिनकी डेथ हुई है?
ये जग्गू भगवानपुरिया के मदर थे।
तो पुलिस ने अभी तक कोई कार्रवाई नहीं की, डेथ किसी को पकड़ा नहीं?
किया है, लेकिन वो अपनी भी अभी कर रहे हैं ना, क्योंकि रात के टाइम को हुआ था जो भी हुआ था।
तो कितने बंदे इसमें मरे हुए हैं?
वो जो बाइक पर आए थे वो दो ही थे।
नहीं, जिनकी डेथ हुई, कितने बंदों की डेथ हुई?
दो दो जनों की हुई है।
दूसरे भाई साहब कौन थे?
दूसरे कर्ण ही एक लड़का था हमारा, वो जो
ਉਹ ਕੀ ਲੱਗਦਾ ਦਾ ਕਰਨ ਤੁਹਾਡਾ ਭਾਜੀ?
वो भी रिश्तेदार ही लगता है आपका?
वो भी नोन ही ਸਾਡਾ ਇਦਾਂ ਹੀ।
तो क्या कार्रवाई की मांग करते हैं आप?
ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ।
क्या मांग क्या करते हैं, क्या मांग करते हैं?
ਅਸੀਂ ਵੀ ਜੋ ਅਸੀਂ ਬਿਆਨ ਦਵਾਂਗੇ ਸਾਰੋਂ ਨਹੀਂ ਉਹਨਾਂ ਤੇ ਨਿਰਭਰ ਉਤਰਨਗੇ ਤੇ ਸਾਡੀ ਮਤਲਬ ਮਦਦ ਕਰਨਗੇ।
क्या मांग क्या करते हैं, आपकी क्या मांग है?
ਮੰਗ ਇਹੋ ਤੁਹਾਨੂੰ ਪਤਾ ਹੀ ਸਰ, ਹੋਏ ਹੁਣੇ ਬਿਆਨ ਦਵਾਂਗੇ ਆਪਣੇ ਤੇ ਫੇਰ ਹੀ ਜੇ।
ਉਹ ਜਾਣੇ ਹੁਣ ਕਦੇ ਕਦੇ ਕੀ ਵੈਰ ਇਹਨਾਂ ਦਾ, ਉਹ ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਉਹਦੇ ਨਾਲ ਕਿਸੇ ਨਾਲ, ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਬਾਗ, ਕੋਈ ਏਡੀ ਗੱਲ ਨਹੀਂ ਹੈਗੀ ਕੋਈ। ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਚਲੋ ਇੱਕ ਕੋਈ ਗੱਲ ਨਹੀਂ ਕਹਿਣਾ। ਉਹ ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ?
ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਹੀ ਉਹ ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ ਉਹਨਾਂ ਨਾਲ।
ਠੀਕ ਹੈ, ਕੌਣ ਕੌਣ?
ਇਹ ਕੱਲ ਸ਼ਾਮ ਨੂੰ ਨੌ ਸਾਢੇ ਨੌ ਵਜੇ ਆਈਆਂ ਬੋਡੀਆਂ, ਠੀਕ ਹੈ ਜੀ। ਜੱਗੂ ਭਗਵਾਨਪੁਰੀਆ ਦੀ ਇੱਕ ਮਾਂ ਵਾ ਤੇ ਇੱਕ ਉਹਦਾ ਗਨਮੈਨ ਆ, ਤੇ ਮੋਰਚਰੀ ਚ ਕੱਲ੍ਹ ਦੀਆਂ ਰੱਖ ਦਿੱਤੀਆਂ ਨੇ।
ਅੱਛਾ।
ਹੁਣ ਜਦੋਂ ਹੀ ਪੁਲਿਸ ਪੇਪਰ ਆਉਣਗੇ, ਪੁਲਿਸ ਵਾਲੇ ਆਉਣਗੇ, ਉਦੋਂ ਅਸੀਂ ਡਾਕਟਰ ਸਾਹਿਬ ਆਉਣਗੇ ਨਾਲ, ਜੋ ਵੀ ਕਾਰਵਾਈ ਹੋਏਗੀ ਉਹ ਕਰਕੇ ਤੇ ਬੋਡੀਆਂ ਦੇ ਦੇਣੀਆਂ ਉਹਨਾਂ ਨੂੰ।
ਅਜੇ ਪੋਸਟਮਾਰਟਮ ਨਹੀਂ ਹੋਇਆ?
ਪੋਸਟਮਾਰਟਮ ਨਹੀਂ ਅਜੇ ਹੋਇਆ, ਹੋਣਾ ਵਾ। ਜਿੰਨੇ ਚਿਰ ਪੁਲਿਸ ਪੇਪਰ ਨਹੀਂ ਆਉਂਦੇ ਤਿਆਰ ਹੋ ਕੇ, ਠੀਕ ਹੈ ਨਾ, ਫੇਰ ਹੋਏਗਾ ਪੋਸਟਮਾਰਟਮ।
ਹਾਦਸਾ ਸਾਰੇ ਹੁਣ ਹਾਂ, ਅਸੀਂ ਉੱਥੇ ਖੁਦ ਹਾਂ, ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ, ਉਹਨਾਂ ਦੇ ਰਿਲੇਟਡ ਫਿਰ ਤੁਹਾਨੂੰ ਦੱਸਾਂਗੇ ਸਾਰਾ।
नहीं, क्या हुआ, क्या थे, कौन थी ये जो लेडी जिनके जग्गू जी की मदद थी?
ਮਦਰ ਜੀ ਮੇਰੀ ਤਾਈ ਜੀ ਲੱਗਦੇ ਜੀ।
किनकी मदद थी?
ਆਹ ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ।
तो ये ये क्या किनकी मदद लगते थे ये?
ਹਾਂਜੀ।
ये किनके मदद थे जिनकी डेथ हुई है?
ਇਹ ਜੱਗੂ ਭਗਵਾਨਪੁਰੀਆ के मदर थे।
तो पुलिस ने अभी तक कोई कार्रवाई नहीं की, डेथ किसी को पकड़ा नहीं?
किया है, लेकिन वो अपनी भी अभी कर रहे हैं ना, क्योंकि रात के टाइम को हुआ था जो भी हुआ था।
तो कितने बंदे इसमें मरे हुए हैं?
वो जो बाइक पर आए थे वो दो ही थे।
नहीं, जिनकी डेथ हुई, कितने बंदों की डेथ हुई?
दो दो जनों की हुई है।
दूसरे भाई साहब कौन थे?
दूसरे करण ही एक लड़का था हमारा, वो जो
ਉਹ ਕੀ ਲੱਗਦਾ ਦਾ ਕਰਨ ਤੁਹਾਡਾ ਭਾਜੀ?
वो भी रिश्तेदार ही लगता है आपका?
ਉਹ ਵੀ ਨੋਨ ਹੀ ਸਾਡਾ ਇਦਾਂ ਹੀ।
तो क्या कार्रवाई की मांग करते हैं आप?
ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ।
क्या मांग क्या करते हैं, क्या मांग करते हैं?
ਅਸੀਂ ਜੋ ਅਸੀਂ ਬਿਆਨ ਦਵਾਂਗੇ ਸਾਰੋਂ ਨਹੀਂ ਉਹਨਾਂ ਤੇ ਨਿਰਭਰ ਉਤਰਨਗੇ ਤੇ ਸਾਡੀ ਮਤਲਬ ਮਦਦ ਕਰਨਗੇ।
क्या मांग क्या करते हैं, आपकी क्या नहीं मांग है?
ਮੰਗ ਇਹੋ, ਤੁਹਾਨੂੰ ਪਤਾ ਹੀ ਸਰ, ਹੋਏ ਹੁਣੇ ਬਿਆਨ ਦਵਾਂਗੇ ਆਪਣੇ ਤੇ ਫੇਰ ਹੀ ਜੇ।